ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ ਛ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਮਾਲਕ ਦੀਆਂ ਤਿੰਨ ਗੱਡੀਆਂ ਵਿਕਾਊ ਨੇ ਜੀ। ਦੁਸ਼ਹਿਰੇ ਤੋਂ ਪਹਿਲਾਂ ਪਹਿਲਾਂ ਕੋਈ ਵੀ ਖਰੀਦੂਗਾ ਤਾਂ ਵੱਡਾ ਡਿਸਕਾਊਂਟ ਦਿੱਤਾ ਜਾਊਗਾ ਜੀ। ਚੈਨਲ ਦਾ ਨਾਂ ਲੈ ਕੇ ਕੋਈ ਵੀ ਵੀਰ ਗੱਡੀ ਖਰੀਦਣ ਜਾਊਗਾ ਤਾਂ ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ। ਦੋ ਹਜ਼ਾਰ ਪੰਦਰਾਂ ਮਾਡਲ ritz ਗੱਡੀ, ਪਹਿਲੇ ਨਾਂ, ਫੁੱਲ ਬੀਮਾ, ਦੋ ਚਾਬੀਆਂ। i twenty ਗੱਡੀ ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ, ਫੁੱਲ ਬੀਮਾ। ਇਨੋਵਾ ਗੱਡੀ ਦੋ ਹਜ਼ਾਰ ਬਾਰਾਂ ਮਾਡਲ, ਨਵੇਂ tyre, P B ਇਕੱਤੀ number, first owner, area Sardulgarh Mansa, ਇੱਕ ਹੱਥ ਚੱਲੀਆਂ ਹੋਈਆਂ ਨੇ, ਫੈਮਿਲੀ ਕਾਰਾਂ ਨੇ ਜੀ ਇਹ। ਤਿਰਾਨਵੇਂ ਪੰਜ ਸੌ ਪਚੱਤਰ ਤੇਰਾਂ ਦੋ ਸੌ ਤੇਰਾਂ, ਪਚਾਨਵੇਂ ਤਿੰਨ ਸੌ ਪਚੱਤਰ ਤੇਰਾਂ ਦੋ ਸੌ ਤੇਰਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਕ ਮਾਲਕ ਦੀਆਂ ਤਿੰਨੇ ਗੱਡੀਆਂ ਨੂੰ ਖਰੀਦ ਸਕਦੇ ਹੋ ਤੇ ਦੁਸ਼ਹਿਰੇ ਤੋਂ ਪਹਿਲਾਂ ਪਹਿਲਾਂ ਖਰੀਦਣ ਵਾਲੇ ਵੀਰਾਂ ਨੂੰ ਪੂਰਾ ਫੁੱਲ ਡਿਸਕਾਊਂਟ ਦਿੱਤਾ ਜਾਊਗਾ। ਜਿਹੜਾ ਵੀਰ ਚੈਨਲ ਦਾ ਨਾਮ ਲੈ ਕੇ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਉਹਨਾਂ ਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ ਜੀ। Arjun ਪੰਜ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਸੱਤਰ ਹਜ਼ਾਰ ਰੇਟ ਮੰਗੇ ਜੀ, ਏਰੀਆ ਮਜੀਠਾ ਅੰਮ੍ਰਿਤਸਰ। ਨੜਿੰਨਵੇਂ ਛੇ ਸੌ ਅਠਾਸੀ ਇਕਿਆਸੀ ਅੱਠ ਸੌ ਤੇਰਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ Arjun ਪੰਜ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਸੋਲਾਂ ਮਾਡਲ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਹ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ ਇਹ ਨੰਬਰ ਤੇ ਕਾਲ ਕਰਕੇ। ਮੋਟਰਸਾਈਕਲ ਵਾਲੀ ਰੇਹੜੀ ਵਿਕਾਊ ਹੈ ਜੀ, ਰੇਟ ਪੰਤਾਲੀ ਸੌ, ਏਰੀਆ ਮੋਗਾ, ਬਾਹਠ ਅੱਠ ਸੌ ਚੁਤਾਲੀ ਤੀਹ ਜ਼ੀਰੋ ਬਾਹਠ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਐਡ ਕਰਵਾਉਣ ਲਈ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ ਜੀ। ਕਟਰ ਵਿਕਾਊ ਹੈ ਜੀ, ਕਰਚੇ ਵੱਢਣ ਵਾਲਾ ਕਟਰ ਵਿਕਾਊ ਹੈ, ਕਰਚੇ ਵੱਢਣ ਵਾਲਾ, ਰੇਟ ਵੀਹ ਹਜ਼ਾਰ, ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਿਰਾਨਵੇਂ ਚਾਰ ਸੌ ਬਾਨਵੇਂ ਸੱਤਰ ਜ਼ੀਰੋ ਜ਼ੀਰੋ ਇੱਕ, ਤਿਰਾਨਵੇਂ ਚਾਰ ਸੌ ਬਾਨਵੇਂ ਸੱਤਰ ਜ਼ੀਰੋ ਜ਼ੀਰੋ ਇੱਕ, ਇਸ ਨੰਬਰ ਤੇ ਫੋਨ ਕਰਕੇ ਕਟਰ ਹੈ ਜਿਹੜਾ ਕਰਚੇ ਵੱਢਣ ਵਾਲਾ ਤੁਸੀਂ ਵੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਵਰਾਜ ਸੱਤ ਸੌ ਪੈਂਤੀ ਟਰੈਕਟਰ ਵਿਕਾਊ ਆ, ਦੋ ਹਜ਼ਾਰ ਸਤਾਰਾਂ ਮਾਡਲ। ਸਵਰਾਜ ਸੱਤ ਸੌ ਪੈਂਤੀ ਟਰੈਕਟਰ ਵਿਕਾਊ ਆ, ਸਤਾਰਾਂ ਮਾਡਲ ਹੈ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਜੀ ਕੀਰਤਪੁਰ ਸਾਹਿਬ ਰੋਪੜ। ਉਨਾਨਵੇਂ ਛੇ ਸੌ ਅੱਸੀ ਪੈਂਤੀ ਛੇ ਸੌ ਤੀਹ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਟਰੈਕਟਰ ਦੋ ਹਜ਼ਾਰ ਸਤਾਰਾਂ ਮਾਡਲ ਤਿੰਨ ਲੱਖ ਸੱਤਰ ਹਜ਼ਾਰ ਚ ਖਰੀਦ ਸਕਦੇ ਹੋ।
ਭੀਮ ਦਾ ਅੱਠ ਫੁੱਟਾ ਰੋਟਾਵੇਟਰ ਵਿਕਾਊ ਆ, ਦੋ ਹਜ਼ਾਰ ਇੱਕੀ ਮਾਡਲ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਰੱਖੇ ਗਿਆ। ਏਰੀਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ। ਨੜਿਨਵੇਂ ਇੱਕ ਸੌ ਛਿਆਲੀ ਚੌਦਾਂ ਤਿੰਨ ਸੌ ਬੱਤੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਕਮੈਂਟਾਂ 'ਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਤੀਜੇ ਸੂਏ ਸੱਜਰ ਸੂਈ ਮੱਝ ਵਿਕਾਊ ਹੈ ਜੀ, ਮਗਰ ਕੱਟਾ, ਏਰੀਆ ਮਾਨਸਾ, ਦੁੱਧ ਸੋਲਾਂ ਲੀਟਰ, ਰੇਟ ਇੱਕ ਲੱਖ ਵੀਹ ਹਜ਼ਾਰ। ਤੀਜੇ ਸੂਏ ਮੱਝ ਵਿਕਾਊ ਹੈ, ਸੱਜਰ ਸੂਈ ਹੈ, ਮਗਰ ਕੱਟਾ ਜੀ, ਸੋਲਾਂ ਕਿਲੋ ਦੁੱਧ ਹੈ ਜੀ ਇਹਦਾ, ਰੇਟ ਇੱਕ ਲੱਖ ਵੀਹ ਹਜ਼ਾਰ। ਛਿਹੱਤਰ ਪੰਜ ਸੌ ਅਠਾਈ ਪੈਂਹਠ ਤਿੰਨ ਸੌ ਸਤਵੰਜਾ ਇਸ ਨੰਬਰ ਤੇ ਫੋਨ ਕਰਕੇ ਤੀਜੇ ਸੂਏ ਸੱਜਰ ਸੂਈ ਮੱਝ ਜਿਹੜੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸੱਜਰ ਸੂਈ ਗਾਂ ਵਿਕਾਊ ਹੈ ਜੀ, ਅਠਾਰਾਂ ਲੀਟਰ ਦੁੱਧ ਹੈ ਜੀ, ਏਰੀਆ ਫਰੀਦਕੋਟ, ਰੇਟ ਸਤਵੰਜਾ ਹਜ਼ਾਰ। ਏਰੀਆ ਫਰੀਦਕੋਟ, ਪਿੰਡ ਢੁੱਡੀ, ਰੇਟ ਸਤਵੰਜਾ ਹਜ਼ਾਰ ਹੈ। ਅਠੱਤਰ ਅੱਠ ਸੌ ਤਿਰਾਸੀ ਪੈਂਹਠ ਛੇ ਸੌ ਬਾਨਵੇਂ, ਅਠੱਤਰ ਅੱਠ ਸੌ ਤਿਰਾਸੀ ਪੈਂਹਠ ਛੇ ਸੌ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ ਸੱਜਰ ਸੂਈ ਗਾਂ ਹੈ ਜਿਹੜੀ ਤੁਸੀਂ ਸਤਵੰਜਾ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਵਿਕਾਊ, ਦੋ ਹਜ਼ਾਰ ਵੀਹ model, power steering, area Jind, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਰੇਟ ਮੰਗੇ ਜੀ। ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦੋ। ਤਿੰਨ ਚਾਲੀ ਰੇਟ ਹੈ, ਪਾਵਰ ਸਟੀਅਰਿੰਗ ਹੈ, ਜੀਂਦ ਟਰੈਕਟਰ ਖੜਾ, ਤੁਸੀਂ ਚੈੱਕ ਕਰ ਸਕਦੇ ਹੋ। ਵੀਹ ਮਾਡਲ ਹੈ, ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਹੈ। ਨੜਿਨਵੇਂ ਨੌ ਸੌ ਉਣਹੱਤਰ ਅਠੱਤੀ ਤਿੰਨ ਸੌ ਛੱਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਲੈਂਡ ਫੋਰਸ ਦਾ ਅੱਠ ਫੁੱਟਾ ਰੋਟਾਵੇਟਰ ਵਿਕਾਊ ਆ, ਦੋ ਹਜ਼ਾਰ ਵੀਹ ਮਾਡਲ, ਅਠੱਤਰ ਹਜ਼ਾਰ ਰੁਪਏ ਰੇਟ ਮੰਗੇ, ਏਰੀਆ ਪਿੰਡ ਖੜਕ ਸਿੰਘ ਵਾਲਾ ਮਾਨਸਾ। ਲੈਂਡ ਫੋਰਸ ਦਾ ਅੱਠ ਫੁੱਟਾ ਰੋਟਾਵੇਟਰ ਹੈ ਜੀ, ਅਠੱਤਰ ਹਜ਼ਾਰ ਰੇਟ ਮੰਗਿਆ, ਵੀਹ ਮਾਡਲ ਹੈ, ਪਿੰਡ ਖੜਕ ਸਿੰਘ ਵਾਲਾ ਮਾਨਸਾ 'ਚ। ਅਠਾਨਵੇਂ ਸੱਤ ਸੌ ਇਕਿਆਸੀ ਪੰਤਾਲੀ ਨੌ ਸੌ ਬਿਆਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਚੌਦਾਂ ਤਵੀਆਂ ਦਾ ਸੈੱਟ ਵਿਕਾਊ ਆ, ਸੁਨਾਮ ਦੀਆਂ ਬਣੀਆਂ ਨੇ, ਫੁੱਲ ਹੈਵੀ ਨੇ, ਏਰੀਆ ਜੀਂਦ ਹਰਿਆਣਾ, ਅੜਤਾਲੀ ਹਜ਼ਾਰ ਰੁਪਏ ਰੇਟ ਹੈ ਜੀ ਇਹਨਾਂ ਦਾ, ਅੜਤਾਲੀ ਹਜ਼ਾਰ ਰੁਪਏ ਰੇਟ ਮੰਗਿਆ ਜੀ। ਚੌਦਾਂ ਤਵੀਆਂ ਵਿਕਾਊ ਨੇ, ਸੁਨਾਮ ਦੀਆਂ ਬਣੀਆਂ ਨੇ, ਫੁੱਲ ਹੈਵੀ ਨੇ। ਉਣਾਸੀ ਅੱਠ ਸੌ ਤਰੇਹਠ ਉਨੱਤੀ ਅੱਠ ਸੌ ਤਿੰਨ ਇਸ ਨੰਬਰ ਤੇ ਫੋਨ ਕਰਕੇ ਚੌਦਾਂ ਤਵੀਆਂ ਅੜਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਆਸ਼ਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ ਜੀ। ਆਸ਼ਾ ਦੋ ਸੌ ਇਕਤਾਲੀ ਟਰੈਕਟਰ ਹੈ, ਦੋ ਹਜ਼ਾਰ ਸੱਤ ਮਾਡਲ, ਪਹਿਲੇ ਨਾਂ ਹੈ, ਏਰੀਆ ਵੀਰ ਨੇ ਦੱਸਣੀ, ਫੋਨ ਤੇ ਪਤਾ ਕਰ ਸਕਦੇ ਹੋ। ਤੇ ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਮੰਗੇ ਜੀ। ਬਾਕੀ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਬੱਤੀ ਛੱਤੀ ਤਿੰਨ ਸੌ ਦਸ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਸ਼ਾ ਟਰੈਕਟਰ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਏਸ ਚਾਰ ਸੌ ਪੰਜਾਹ ਟਰੈਕਟਰ ਵਿਕਾਊ ਆ, ਦੋ ਹਜ਼ਾਰ ਬਾਰਾਂ model, Haryana number, double clutch, power steering, engine gear ਦੀ ਫੁੱਲ ਗਰੰਟੀ ਹੈ। ਰੇਟ ਮੰਗਿਆ ਜੀ ਦੋ ਲੱਖ ਚੌਵੀ ਹਜ਼ਾਰ, ਏਰੀਆ ਕੈਥਲ, ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦੋ। ਸਤਾਨਵੇਂ ਦੋ ਸੌ ਨੱਬੇ ਚੌਦਾਂ ਡਬਲ ਜ਼ੀਰੋ ਪੰਜ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਚਾਰ ਸੌ ਪੰਜਾਹ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ।
ਅਠੱਤੀ ਕਨਾਲਾਂ ਜ਼ਮੀਨ ਵਿਕਾਊ ਹੈ, ਮੋਟਰ ਦਾ ਅੱਧ ਤੇ ਨਹਿਰ ਦਾ ਪਾਣੀ, ਪਿੰਡ ਦਾਨ ਸਿੰਘ ਵਾਲਾ, ਗੋਨਿਆਣਾ ਤੋਂ ਅੱਠ ਕਿਲੋਮੀਟਰ। ਰੇਟ ਹੈ ਤਰਤਾਲੀ ਲੱਖ ਰੁਪਏ ਕਿੱਲੇ ਦਾ, ਤਰਤਾਲੀ ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ। ਮੋਟਰ ਦਾ ਅੱਧ ਹੈ ਤੇ ਨਹਿਰ ਦਾ ਪਾਣੀ ਹੈ ਜੀ। ਅਠੱਤੀ ਕਨਾਲਾਂ ਜ਼ਮੀਨ ਵਿਕਾਊ ਹੈ ਜੀ। ਅਠਾਨਵੇਂ ਇੱਕ ਸੌ ਚਾਲੀ ਚੌਦਾਂ ਨੌ ਸੌ ਚੌਦਾਂ, ਅਠਾਨਵੇਂ ਇੱਕ ਸੌ ਚਾਲੀ ਚੌਦਾਂ ਨੌ ਸੌ ਚੌਦਾਂ, ਇਸ ਨੰਬਰ ਤੇ ਫੋਨ ਕਰਕੇ ਅਠੱਤੀ ਕਨਾਲਾਂ ਜ਼ਮੀਨ ਤਰਤਾਲੀ ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਐਦਾਂ ਸਪੋਰਟ ਕਰੋਗੇ ਤੇ ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ। ਸੋ ਇੱਕ ਵਾਰ ਫੇਰ ਵੀਰਾਂ ਨੂੰ ਬੇਨਤੀ ਹੈ, ਜੇਕਰ ਕੋਈ ਵੀਰ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰਾਂ ਦੀ ਐਡ ਕਰਵਾਉਣਾ ਚਾਹੁੰਦਾ ਹੋਵੇ ਤਾਂ ਨੰਬਰ ਨੋਟ ਕਰ ਲਓ ਚੈਨਲ ਦਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਐਡ ਕਰਵਾ ਸਕਦੇ ਹੋ। ਕਰਨਾ ਕੀ ਹੈ ਜੀ, ਇੱਕ ਵਧੀਆ ਵੀਡੀਓ ਬਣਾਉਣੀ ਹੈ, ਜਿਵੇਂ ਜ਼ਮੀਨ ਦੀ ਐਡ ਆ ਉਹਦੇ ਵਿੱਚ ਦਿਖਾਉਣਾ ਕਿ ਤੁਹਾਡੇ ਪਾਣੀ ਦਾ ਕੀ ਸਾਧਨ ਹੈ, ਕੋਈ ਖਾਲ ਪਹੀ ਜਾਂ ਕੋਈ ਰੋਡ ਲੱਗਦਾ ਜਾਂ ਕੋਈ ਤੁਹਾਡੇ ਮੋਟਰ ਲੱਗੀ ਹੈ, ਤਾਂ ਇਹ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਦਿਖਾਓ ਜੀ। ਵੀਡੀਓ ਬਣਾ ਕੇ ਵਧੀਆ ਤੇ ਸਾਰੀ ਜਾਣਕਾਰੀ ਦਿਓ। ਉਸ ਤੋਂ ਬਾਅਦ ਤੁਹਾਡੀ ਇਹ ਟਰੈਕਟਰ ਮੇਲਾ ਚੈਨਲ YouTube ਤੇ ਚਲਾ ਦਿੱਤੀ ਜਾਊਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਇੱਦਾਂ ਹੀ ਸਪੋਰਟ ਕਰੋਗੇ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।